ਜਿਹੜਾ ਗੁੱਜਰ ਭਾਈਚਾਰਾ ਹੈ, ਜਿਹੜੇ ਸੌ ਸੌ ਡੇਢ ਡੇਢ ਸੌ ਮੱਝਾਂ ਲੈ ਕੇ ਆਪਣਾ ਸੜਕਾਂ 'ਤੇ ਫਿਰ ਰਿਹਾ, ਉਹ ਕਿਤੇ ਨਾ ਕਿਤੇ ਉਜਾੜਾ ਕਰ ਰਿਹਾ ਖੇਤਾਂ ਦਾ, ਜ਼ਮੀਨਾਂ ਦਾ ਅਤੇ ਇੱਕ ਫਸਲਾਂ ਦਾ ਸ- ਕਿਸਾਨਾਂ ਦੀਆਂ। ਆਪਾਂ ਕੋਈ ਨੌਜਵਾਨ ਦਰਖਤ ਵੀ ਲਾਉਂਦੇ ਆ, ਬੂਟੇ ਵੀ ਲਾ ਰਹੇ ਆ, ਸਰਕਾਰ ਵੱਲੋਂ ਵੀ ਜੋ ਲਾਏ ਨੇ ਉਹਦਾ ਵੀ ਉਜਾੜਾ ਹੋ ਰਿਹਾ।
ਉਹ ਕਹਿਣਗੇ ਵੀ ਇਹ ਸਾਡਾ ਵੀ ਹੁਣ ਇਹ ਕਿੱਤਾ, ਅਸੀਂ ਕਿਹੜਾ ਅੱਜ ਤੋਂ ਲੱਗੇ ਆ, ਪਹਿਲਾਂ ਤੋਂ ਮੱਝਾਂ ਚਰਾਉਂਦੇ ਆ ਰਹੇ ਆ ਤੇ ਹੁਣ ਅਸੀਂ ਕਿੱਥੇ ਜਾਈਏ, ਸਾਡੇ ਕੋਲ ਨਾ ਜ਼ਮੀਨਾਂ ਨਾ ਉਹ ਵੀ ਤਾਂ ਇਹੀ ਗੱਲ ਰੱਖਣਗੇ।
ਦੇਖੋ, ਅੱਜ ਮੱਝ ਦਾ ਰੇਟ ਕੀ ਹੈ, ਕੋਈ ਗਰੀਬ ਨਹੀਂ ਹੈਗੇ, ਕੋਈ ਉਹ ਨਹੀਂ ਹੈਗੇ, ਪਰ ਨੁਕਸਾਨ ਨਾ ਨਾ ਕਰਨ ਕਿਸੇ ਦਾ।
ਤਾਂ ਇਹ ਲੋਕੀ ਕਹਿਣਗੇ ਵੀ ਯਾਰ ਮਸਲਾ ਤਾਂ ਇਹ ਤੁਹਾਡਾ ਆਪਸ 'ਚ ਬਹਿ ਕੇ ਸੁਲਝਾਉਣ ਵਾਲਾ ਸੀ, ਕਿਤੇ ਬਹਿ ਕੇ ਤੁਸੀਂ ਨਿਬੇੜ ਲੈਂਦੇ ਇਹਨੂੰ, ਕਾਹਦੇ ਲਈ ਤੁਸੀਂ ਇੱਥੇ ਕੋਰਟ ਕਚਹਿਰੀਆਂ 'ਚ ਘੁੰਮਦੇ ਫਿਰਦੇ ਹੋ?
ਜੇ ਸਾਰਾ ਪਿੰਡ ਪਰੇਸ਼ਾਨ ਹੈ, ਦੇਖੋ ਲੰਬੜਦਾਰ, ਸਰਪੰਚ, ਪੰਜ ਸੱਤ ਲੰਬੜਦਾਰਾਂ ਨਾਲ ਮੋਹਰ ਲਾਈ ਵੀ ਆ, ਸਾਰੇ ਪਿੰਡ ਨਾਲ ਸਾਈਨ ਕਰੇ ਆ। ਜੇ ਦੁਖੀ ਹੈ ਪਿੰਡ ਤਾਂ ਹੀ ਸਾਈਨ ਕਰ ਰਿਹਾ ਨਾ।
ਅਸੀਂ ਪੰਚਾਇਤੀ ਫੈਸਲੇ ਕਰ ਲਏ ਜੀ, ਤਿੰਨ ਵਾਰ ਮਤੇ ਪਾ ਲਏ ਜੀ, ਮੈਂ ਇਸ ਪਰ ਜੁਰਮਾਨਾ ਵੀ ਰੱਖ ਲਿਆ ਜੀ, ਤੇ ਛੱਡ ਦਿੰਦੇ ਜੀ ਰਾਤ ਨੂੰ, ਤੇ ਜੁਰਮਾਨੇ ਨੂੰ ਵੀ ਨਹੀਂ ਮੰਨਦੇ, ਕੋਈ ਕਿਸੇ ਚੀਜ਼ ਨੂੰ ਮੰਨਦੇ ਨਹੀਂ ਹੈਗੇ। ਜੇ ਅਸੀਂ ਪਿਆਰ ਕਿਆ ਗੱਲ ਕਰਦੇ ਹਾਂ ਤਾਂ ਤੀਵੀਆਂ ਨੂੰ ਮੂਹਰੇ ਕਰ ਦਿੰਦੇ ਹਾਂ ਜੀ ਉਹ। ਅਸੀਂ ਤਿੰਨ ਵਾਰ ਚਾਰ ਵਾਰ ਪ- ਪਿਆਰ ਕਿਆ ਗੱਲ ਕਰੀ ਆ, ਪਰ ਕੋਈ ਗੱਲ ਨੂੰ ਮੰਨਦੇ ਨਹੀਂ ਹੈਗੇ ਜੀ।
ਪੁਲਿਸ ਵੀ ਨਹੀਂ ਪਰਵਾਹ ਕਰਦੀ ਸਾਡੀ ਜਮੇ। ਇਹਨਾਂ ਇਹ ਪੈਸੇ ਦੇ ਦਿੰਦੇ ਪੁਲਿਸ ਨੂੰ, ਪੁਲਿਸ ਉਹਨਾਂ ਇਹਨਾਂ ਦੀ ਓ ਬਣ ਜਾਂਦੀ ਹੈ।
ਤੇ ਬੰਦਿਆਂ ਨੇ ਸਾਈਨ ਕਰਤੇ, ਬਹਿ ਕੇ ਸਮਝਾ ਨਹੀਂ ਸਕੇ ਉਹਨਾਂ ਨੂੰ ਚਾਰ ਬੰਦਿਆਂ ਨੂੰ।
ਦੇਖੋ ਕਈ ਵਾਰਾਂ ਫੈਸਲਾ ਹੋ ਲਿਆ ਜੀ, ਕਈ ਵਾਰਾਂ ਇਕੱਠ ਹੋ ਲਿਆ, ਨਹੀਂ ਸਮਝਦੇ। ਅੱਜ ਮਾਫੀ ਮੰਗ ਲਿਆ, ਦੂਏ ਦਿਨ ਫੇਰ ਜਾ ਖੇਤ ਸੜਕ ਦੇ ਉੱਪਰ। ਅੱਜ ਮਾਫੀ ਮੰਗ ਲਈ, ਦੂਏ ਦਿਨ ਫੇਰ ਸੜਕ ਦੇ ਉੱਤੇ। ਕਿਆ ਸਮਝਾਉਂਗੇ ਜੀ ਉਹਨਾਂ ਨੂੰ ਅਸੀਂ?
ਨਹੀਂ ਤੁਹਾਡੀ ਕੋਈ ਕੱਲਿਆਂ ਦੀ, ਕੋਈ ਦੋ ਚਾਰ ਜਣਿਆਂ ਦੀ ਨਿੱਜੀ ਰੰਜਿਸ਼ ਹੋਵੇ ਜਿਹਦੇ ਕਰਕੇ ਤੁਸੀਂ ਇੱਥੇ ਤੁਰੇ ਫਿਰਦੇ।
ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਉਹਦੇ ਬਾਰੇ ਗੌਰ ਕਰਨ, ਇਹ ਡੀਸੀ ਸਾਹਿਬ ਨੂੰ ਬੇਨਤੀ ਹੈ ਇਹਦੇ ਬਾਰੇ ਗੌਰ ਕਰਨ, ਨਹੀਂ ਤਾਂ ਜਥੇਬੰਦੀ ਵੱਲੋਂ ਬੜਾ ਬੜਾ ਮਿੱਢ ਵੱਢਿਆ ਜਾਊਗਾ ਜੀ। ਇਹ ਚੇਤਾਵਨੀ ਹੈ ਜੀ।
ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਕਿਸਾਨੀ ਨੂੰ ਲੈ ਕੇ ਇੱਥੇ ਕੋਈ ਨਾ ਕੋਈ ਮਸਲਾ ਜ਼ਰੂਰ ਬਣਿਆ ਰਹਿੰਦਾ ਹੈ ਤੇ ਉਸ ਦੇ ਨਿਵਾਰਨ ਦੇ ਲਈ ਫਿਰ ਕਿਸਾਨਾਂ ਨੂੰ ਅਕਸਰ ਪ੍ਰਸ਼ਾਸਨ ਦੇ ਕੋਲ ਆਉਣਾ ਪੈਂਦਾ। ਸੋ ਕਿਸਾਨ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਅੱਜ ਪ੍ਰਸ਼ਾਸਨ ਦੇ ਕੋਲ ਆਏ ਆ, ਜਿਹੜੀਆਂ ਇਹਨਾਂ ਦੇ ਲਈ ਕਾਫੀ ਮੁਸ਼ੱਕਤ ਦਾ ਕਾਰਨ ਬਣੀਆਂ ਹੋਈਆਂ, ਕਾਫੀ ਮੁਸ਼ਕਲਾਂ ਇਹਨਾਂ ਦੇ ਲਈ ਬਣੀਆਂ ਹੋਈਆਂ। ਸੋ ਗੱਲਬਾਤ ਕਰਦੇ ਹਾਂ ਬਈ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਇੱਥੇ ਆਏ ਹੋ, ਕਿਹੜੀ ਮੁਸ਼ਕਲ ਪੈਦਾ ਹੋ ਗਈ?
ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਸ਼ਹਿਰੀ ਪ੍ਰਧਾਨ ਰੋਪੜ ਦਲਜੀਤ ਸਿੰਘ ਗਿੱਲ ਅਤੇ ਮੇਰੇ ਨਾਲ ਮੇਰੇ ਹੋਰ ਸਾਥੀ। ਅਤੇ ਪ੍ਰੋਬਲਮ ਇਹ ਹੈ ਜੀ, ਜਿਹੜਾ ਗੁੱਜਰ ਭਾਈਚਾਰਾ ਹੈ, ਜਿਹੜੇ ਸੌ ਸੌ ਡੇਢ ਡੇਢ ਸੌ ਮੱਝਾਂ ਲੈ ਕੇ ਆਪਣਾ ਸੜਕਾਂ 'ਤੇ ਫਿਰ ਰਿਹਾ, ਉਹ ਕਿਤੇ ਨਾ ਕਿਤੇ ਉਜਾੜਾ ਕਰ ਰਿਹਾ ਖੇਤਾਂ ਦਾ, ਜ਼ਮੀਨਾਂ ਦਾ ਅਤੇ ਇੱਕ ਫਸਲਾਂ ਦਾ ਸ- ਕਿਸਾਨਾਂ ਦੀਆਂ। ਅਤੇ ਬਾਲ ਸੰਡੇ ਪਿੰਡ ਤੋਂ ਮੇਰੇ ਨਾਲ ਬੰਦੇ ਆ ਜਿਨ੍ਹਾਂ ਦਾ ਜ਼ਿਆਦਾ ਕਰ ਬਾਲ ਸੰਡੇ ਦੇ ਨੇੜੇ ਤੇੜੇ ਜਿਹੜੇ ਨਦੀ ਲੱਗਦੀ ਹੈ ਪੁਲ, ਉਹਦੇ ਥੱਲੇ ਬੈਠੇ ਹੁੰਦੇ ਆ। ਜਦੋਂ ਦੁਪਹਿਰੇ ਸਿਖਰ ਨੂੰ ਨਿਕਲਦੇ ਆ, ਨਾ ਕੋਈ ਉੱਥੇ ਦੇਖਭਾਲ ਲਈ ਹੁੰਦਾ, ਉਸ ਟਾਈਮ ਉਹ ਸਾਰਾ ਉਜਾੜਾ ਕਰਕੇ ਚੱਲੇ। ਕਿਸੇ ਦਾ ਬਰਸੀਮ ਖਾ ਲਿਆ, ਕਿਸੇ ਦੀ ਕਣਕ ਦੀ ਫਸਲ ਖਾ ਲਈ, ਕਿਸੇ ਦੀ ਹੋਰ ਚਰੀ ਖਾ ਲਈ, ਮਤਲਬ ਕਿਸੇ ਵੀ ਤਰ੍ਹਾਂ ਦਾ। ਆਪਾਂ ਕੋਈ ਨੌਜਵਾਨ ਦਰਖਤ ਵੀ ਲਾਉਂਦੇ ਆ, ਬੂਟੇ ਵੀ ਲਾ ਰਹੇ ਆ, ਸਰਕਾਰ ਵੱਲੋਂ ਵੀ ਜੋ ਲਾਏ ਜਾਣਾ ਉਹਦਾ ਵੀ ਉਜਾੜਾ ਹੋ ਰਿਹਾ। ਡੀਸੀ ਸਾਹਿਬ ਨੂੰ ਅਸੀਂ ਦੋ ਤਿੰਨ ਵਾਰ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਲਾਸਟ ਵਾਰੀ ਮੰਗ ਪੱਤਰ ਦੇਣ ਆਏ ਉਹਨਾਂ ਨੂੰ ਵੀ ਇਹਨਾਂ ਦੇ ਨੱਥ ਪਾਈ ਜਾਵੇ ਜਾਂ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉਹ ਕਹਿਣਗੇ ਵੀ ਸਾਡਾ ਵੀ ਹੁਣ ਇਹ ਕਿੱਤਾ, ਅਸੀਂ ਕਿਹੜਾ ਅੱਜ ਤੋਂ ਲੱਗੇ ਆ, ਪਹਿਲਾਂ ਤੋਂ ਮੱਝਾਂ ਚਰਾਉਂਦੇ ਆ ਰਹੇ ਆ ਤੇ ਹੁਣ ਅਸੀਂ ਕਿੱਥੇ ਜਾਈਏ, ਸਾਡੇ ਕੋਲ ਨਾ ਜ਼ਮੀਨਾਂ ਨਾ ਉਹ ਵੀ ਤਾਂ ਇਹੀ ਗੱਲ ਰੱਖਣਗੇ।
ਦੇਖੋ, ਅੱਜ ਮੱਝ ਦਾ ਰੇਟ ਕੀ ਹੈ, ਕੋਈ ਗਰੀਬ ਨਹੀਂ ਹੈਗੇ, ਕੋਈ ਉਹ ਨਹੀਂ ਹੈਗੇ, ਪਰ ਨੁਕਸਾਨ ਨਾ ਨਾ ਕਰਨ ਕਿਸੇ ਦਾ। ਜੇ ਉਹਨਾਂ ਕੋਲ ਲਾਠੀ ਹੈਗੀ ਹੈ, ਤਰੀਕੇ ਨਾਲ ਆਪਣਾ ਉਹ ਜਾਣ ਕੇ ਨੁਕਸਾਨ ਨੁਕਸਾਨ ਕਰਦੇ ਆ। ਬਾਕੀ ਉਹਨਾਂ ਨੂੰ ਜਿੱਥੇ ਜਗ੍ਹਾ ਮਿਥੀ ਹੋਈ ਹੈ ਉਸ ਜਗ੍ਹਾ ਤੇ ਕਿਉਂ ਨਹੀਂ, ਸਰਕਾਰ ਵੱਲੋਂ ਕਿੱਲਾ ਡੇਢ ਕਿੱਲਾ ਇਹਨਾਂ ਨੂੰ ਦਿੱਤਾ ਹੁੰਦਾ ਹੈ ਗੁੱਜਰਾਂ ਨੂੰ, ਪਰ ਉਹ ਜਗ੍ਹਾ ਤੇ ਸੀਮਤ ਕਿਉਂ ਨਹੀਂ ਰਹਿੰਦੇ, ਆਲੇ ਦੁਆਲੇ ਕਿਉਂ ਫਿਰ ਰਹੇ ਆ, ਨੁਕਸਾਨ ਕਿਉਂ ਕਰ ਰਹੇ ਕਿਸੇ ਕਿਸੇ ਦਾ ਨੁਕਸਾਨ ਹੋਊਗਾ ਤਾਂ ਬੋਲੂਗਾ ਹੀ ਯਾਰ। ਉਹ ਦੇ ਵਾਸਤੇ ਮੰਗ ਪੱਤਰ ਦੇਣ ਆਏ ਅਸੀਂ।
ਤੁਹਾਡਾ ਨੁਕਸਾਨ ਕੀ, ਕਿਹੜੇ ਪਿੰਡਾਂ 'ਚ ਜ਼ਿਆਦਾ ਇਹ ਮਸਲਾ ਬਣਿਆ?
ਬਾਲ ਸੰਡੇ ਦੀ ਸਿਸਮਾ ਨਦੀ ਦੇ ਥੱਲੇ ਬੈਠੇ ਜੀ ਗੁੱਜਰ, ਜਿਹੜੀਆਂ ਡਾਟਾਂ ਲੱਗੀਆਂ ਹੋਈਆਂ ਨਹਿਰ ਦੀਆਂ, ਐਕਸ I L ਨਹਿਰ ਬਣੀ ਹੋਈ ਹੈ ਨਵੀਂ, ਉਹਦੇ ਥੱਲੇ ਆ ਕੇ ਬ- ਬਹਿ ਜਾਂਦੇ ਜੀ ਆ ਕੇ। ਬਸ ਫਿਰ ਰਾਤ ਨੂੰ ਜਿਹੜੀ ਮੈਂਸ ਦੁੱਧ ਦਿੰਦੀ ਹੈ ਜੀ, ਉਹ ਕਣਕਾਂ ਵੀ ਛੱਡੀ ਜਾਂਦੇ ਜੀ। ਫਿਰ ਸਾਡਾ ਗਾਂ ਤੇ ਗਾਂ ਜੋ ਜਿਹੜਾ ਮਿਲ ਗਿਆ ਉਹ ਗਾਂ ਕੱਢ ਦਿੰਦਾ, ਕੋਈ ਗਾਂ ਕੱਢ ਦਿੰਦਾ।
ਬਈ ਇਹ ਮਸਲਾ ਤਾਂ ਇਹ ਲੋਕ ਹੀ ਕਹਿਣਗੇ ਵੀ ਯਾਰ ਮਸਲਾ ਤਾਂ ਇਹ ਤੁਹਾਡਾ ਆਪਸ 'ਚ ਬਹਿ ਕੇ ਸੁਲਝਾਉਣ ਵਾਲਾ ਸੀ, ਕਿਤੇ ਬਹਿ ਕੇ ਤੁਸੀਂ ਨਿਬੇੜ ਲੈਂਦੇ ਇਹਨੂੰ, ਕਾਹਦੇ ਲਈ ਤੁਸੀਂ ਇੱਥੇ ਕੋਰਟ ਕਚਹਿਰੀਆਂ 'ਚ ਘੁੰਮਦੇ ਫਿਰਦੇ ਹੋ?
ਅਸੀਂ ਪੰਚਾਇਤੀ ਫੈਸਲੇ ਕਰ ਲਏ ਜੀ, ਤਿੰਨ ਵਾਰ ਮਤੇ ਪਾ ਲਏ ਜੀ, ਮੈਂ ਇਸ ਪਰ ਜੁਰਮਾਨਾ ਵੀ ਰੱਖ ਲਿਆ ਜੀ।
ਹੂੰ
ਜੇ ਛੱਡ ਦਿੰਦੇ ਜੀ ਰਾਤ ਨੂੰ ਤੇ ਜੁਰਮਾਨੇ ਨੂੰ ਵੀ ਨਹੀਂ ਮੰਨਦੇ, ਕੋਈ ਕਿਸੇ ਚੀਜ਼ ਨੂੰ ਮੰਨਦੇ ਨਹੀਂ ਹੈਗੇ। ਮੇਰੇ ਪਿੰਡ ਦੇ ਨਵਾਂ ਸਰਪੰਚ ਨੇ ਜਿਹੜਾ ਹੁਣ ਮੌਜੂਦਾ ਸਰਪ- ਸਰਪੰਚ ਆ, ਦੋ ਵਾਰ ਅਸੀਂ ਆਪ ਮਤਾ ਪਾ ਲਿਆ ਜੀ, ਮੈਂ ਆਪ ਆਇਆ ਜੀ ਖੁਦ ਮਤਾ ਜੀ। ਹਰ ਮਤ ਮੰਨਦੇ ਨਹੀਂ ਹੈਗੇ, ਪੈਸੇ ਦੇ ਕੇ ਮੈਂ ਖੋਲ ਲੈ ਜਾਂਦੇ ਜੀ, ਦੂਏ ਦਿਨ ਦੂਏ ਦੇ ਖੇਤਾਂ ਵਿੱਚ ਛੱਡ ਦਿੰਦੇ ਜੀ।
ਨਹੀਂ, ਇਹ ਤਾਂ ਨਹੀਂ ਤੁਹਾਡੀ ਕੋਈ ਕੱਲਿਆਂ ਦੀ, ਕੋਈ ਦੋ ਚਾਰ ਜਣਿਆਂ ਦੀ ਨਿੱਜੀ ਰੰਜਿਸ਼ ਹੋਵੇ ਜਿਹਦੇ ਕਰਕੇ ਤੁਸੀਂ ਇੱਥੇ ਤੁਰੇ ਫਿਰਦੇ, ਸਾਰੇ ਪਿੰਡ ਨੂੰ ਪ੍ਰੋਬਲਮ ਹੈ।
ਸਾਰੇ ਪਿੰਡ ਨੂੰ ਪ੍ਰੋਬਲਮ ਆ। ਅਸੀਂ ਮਤਾ ਪਾਇਆ, ਪਹਿਲਾਂ ਜਲਾਸ ਕੱਢਿਆ ਜੀ, ਅਸੀਂ ਹੁਣ ਜਲਾਸ ਪਾ ਕੇ ਤਾਂ ਪਿੰਡ ਸਾਈਨ ਕਰਵਾ ਕੇ ਤਾਂ ਆਏ ਹਾਂ ਜੀ ਉਰੇ। ਤਿੰਨ ਵਾਰ ਥਾਣਿਆਂ ਵਿੱਚ ਵੀ ਜਾ ਚੁੱਕੇ ਜੀ ਅਸੀਂ। ਬਾਕੀ ਦੂਜੀ ਗੱਲ, ਸਾਡੀ ਲੜਾਈ ਮੁਫਤ ਦੀ ਲੜਾਈ ਛੇੜੀ ਜਾਂਦੇ, ਕੋ- ਤੇ ਕੋ- ਉਹਨੂੰ ਜਨਾਨੀਆਂ ਨੂੰ ਮੈਸਾਂ ਲੈ ਕੇ ਭੇਜ ਦਿੰਦੇ ਜੀ। ਜਨਾਨੀਆਂ ਬਹਿ ਜਾਂਦੀਆਂ ਸ਼ਾਮਾਂ ਜਾ ਕੇ ਖੇਤਾਂ ਦੇ ਵਿੱਚ ਵੜ ਜਾਂਦੀਆਂ ਦੁਪਹਿਰੇ ਨੂੰ ਜੀ। ਕੋਈ ਬਾਜਰੇ ਵਿੱਚ ਵੜ ਗਈ, ਕੋਈ ਧਾਨਾਂ ਵਿੱਚ ਵੜ ਗਈ ਜੀ, ਕੋਈ ਕਾਸੇ ਵਿੱਚ ਵੜ ਗਈ ਜੀ। ਜ਼ਮੀਨਾਂ ਆਪਣੀਆਂ ਲੱਤੀਆਂ ਹੋਈਆਂ ਛਾਮਾਂ ਲਾ- ਲਾਟਾਂ ਵਿੱਚ ਵੀ ਜਿਹੜੇ ਨਹਿਰ ਦੇ ਉੱਪਰ ਦਰਖਤ ਲਾਏ ਆ, ਨਵੇਂ ਦਰਖਤ ਲਾਏ ਤੇ ਆਪਣੇ ਬਾਬਾ ਗੁਰ ਪਰਬ ਦੇ ਵਿੱਚ ਮਿਲਿਆ ਤਾਂ ਸਾਢੇ ਪੰਜ ਸੌ ਬੂਟਾ ਜੀ ਆਪਾਂ ਨੂੰ, ਇੱਕ ਬੂਟਾ ਨਹੀਂ ਸਾਡਾ ਹੋਣ ਦਿੱਤਾ ਜੀ ਉਹਨਾਂ ਨੇ। ਉਹਦੇ ਬੂ- ਬੂਟੇ ਵੀ ਖਾ ਗਿਆ।
ਬੂਟੇ ਵੀ ਤੁਹਾਡੇ ਖਾ ਗਈਆਂ ਮੱਝਾਂ।
ਗਰਾਊਂਡ ਵਿੱਚ ਵੀ ਜਿਹੜੀਆਂ ਮੈਸਾਂ ਫਿਰਦੀਆਂ, ਗਰਾਊਂਡ ਦੇ ਵਿੱਚ ਵੀ ਫਿਰਦੇ ਆ, ਜਿੱਥੇ ਮਾੜੀ ਆ, ਮੰਦਰ ਆ, ਕੋਈ ਵੀ ਆ, ਜਾਂ ਸਾ- ਸ਼ਮਸ਼ਾਨ ਘਾਟ ਵੀ ਆ, ਉਹਨਾਂ ਦੇ ਵਿੱਚ ਵੀ ਮੈਸਾਂ ਘੁਮਾਉਂਦੇ ਜੀ। ਜਦੋਂ ਉੱਧਰ ਮੁਰਦਾ ਲੈ ਕੇ ਜਾ ਕਰਦੇ, ਉਹਨਾਂ ਦੀ ਸਫਾਈ ਕਰਦੇ ਹਾਂ ਜੀ, ਅਸੀਂ ਜਾ ਕੇ ਗੋਹਾ ਚੱਕਦੇ ਹਾਂ ਜੀ। ਬਾਕੀ ਲਾਗ ਦੀ ਲੰਘਦੇ ਹਾਂ ਅਸੀਂ, ਲਿੱਕ ਗਏ ਸਾਡੇ ਕੱਪੜੇ ਗੋਹੇ ਕੇ ਲਿਬੜਦੇ ਹਾਂ ਜੀ। ਮੋਟਰਸਾਈਕਲ ਦੇ ਟਾਇਰ ਮਾਰਦੇ ਹਾਂ ਛਿੱਟੇ ਜੀ। ਹੁਣ ਸਾਨੂੰ ਮੋਟਰਸਾਈਕਲਾਂ ਤੋਂ ਵੀ ਤੰਗ ਕਰਿਆ ਹੋਇਆ ਸਾਡੀ। ਹੁਣ
ਨਹੀਂ ਫਿਰ ਇਦਾਂ ਦਾ ਮਸਲਾ ਤਾਂ ਨਹੀਂ ਬਣਦਾ ਵੀ ਭਾਈਚਾਰਕ ਸਾਂਝ ਖਤਰੇ 'ਚ ਇਹਦੇ 'ਚ ਪੈ ਜਾਵੇ ਤੁਸੀਂ, ਇਹ ਇਹ ਰੌਲਾ ਇਸ ਤਰ੍ਹਾਂ ਦਾ ਤਾਂ ਨਹੀਂ ਬਣ ਜਾਂਦਾ ਕੋਈ?
ਭਾਈਚਾਰ ਖਤਰੇ ਦੀ ਉਹ ਸਾਂਝ ਬਣੀ ਪਈ ਹੈ ਜੀ ਹੁਣ ਇਹ। ਜੇ ਅਸੀਂ ਪਿਆਰ ਕਿਆ ਗੱਲ ਕਰਦੇ ਹਾਂ ਤਾਂ ਤੀਵੀਆਂ ਨੂੰ ਮੂਹਰੇ ਕਰ ਦਿੰਦੇ ਹਾਂ ਜੀ ਉਹ। ਅਸੀਂ ਤਿੰਨ ਵਾਰ ਚਾਰ ਵਾਰ ਪਿ- ਪਿਆਰ ਕਿਆ ਗੱਲ ਕਰੀ ਆ, ਪਰ ਕੋਈ ਗੱਲ ਨੂੰ ਮੰਨਦੇ ਨਹੀਂ ਹੈਗੇ ਜੀ। ਤਾਂ ਸਮਾਂ ਤੇ ਉਲਟ ਚੱਲਦੇ ਨੇ ਸਾਰੇ। ਨਹਿਰ ਮਹਿਕਮਿਆਂ ਦੇ ਮੈਸਾਂ ਦੀ, ਨਹਿਰ ਮਹਿਕਮੇ ਦੇ ਦਰਖਤ ਸਭ ਕੋਈ ਵੀ ਕੋਈ ਵੀ ਨਵਾਂ ਦਰਖਤ ਨਹੀਂ ਉੱਗਣ ਦਿੱਤਾ ਇਹਨਾਂ ਨੇ ਹੁਣ ਤੱਕ ਜੀ।
ਬਾਕੀ ਜਿਹੜੇ ਪੁਲ ਦੇ ਥੱਲੇ ਬੈਠੇ ਆ, ਮਹਿਕਮਾ ਮਿਲਿਆ ਹੋਇਆ, ਸਾਰਾ ਮਹਿਕਮਾ ਮਿਲਿਆ ਹੋਇਆ। ਮਹਿਕਮੇ ਸਮਾਂ ਤੇ ਲਾਈਟ ਵੀ ਦਿੰਦਾ ਉੱਥੇ ਜੀ। ਉਹਨਾਂ ਨੂੰ ਜਾ ਕੇ ਡੀਸੀ ਸਾਹਿਬ ਨੂੰ ਦਿਖਾਉਣਾ ਮੌਕਾ, ਅਸੀਂ ਹੋਰ ਨੂੰ ਵੀ ਦਿਖਾਉਣਾ। ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ। ਬਾਕੀ ਬੜੇ ਪੱਧਰ ਤੇ ਹੁਣ ਇਕੱਠ ਕਰਕੇ ਦੇਖਦੇ ਹਾਂ, ਪਿੰਡਾਂ ਵਿੱਚ ਹੁੰਦਾ ਵੀ ਆ, ਬਾਕੀ ਅਸੀਂ ਵੀ ਕਰਾਂਗੇ ਜ਼ਰੂਰ।
ਬਾਬਾ ਜੀ, ਤੁਸੀਂ ਤੁਹਾਡੀ ਤਾਂ ਉਮਰ ਕਾਫੀ ਹੋ ਗਈ, ਤੁਸੀਂ ਵੀ ਇਦਾਂ ਕਦੀ ਇਹ ਦੇਖਿਆ ਮਸਲਾ ਵੀ ਪਹਿਲਾਂ ਇਦਾਂ ਕਦੀ ਉਲਝਿਆ ਸੀ?
ਪਹਿਲਾਂ ਤਾਂ ਕਦੇ ਗੁੱਜਰ ਹੈ ਹੀ ਨਹੀਂ ਥੇ ਬਾਈ, ਇਹ ਤਾਂ ਥੋੜੇ ਸਾਲਾਂ ਤੇ ਗੁੱਜਰ ਆਏ ਆ। ਹਾਂ, ਇਹਨਾਂ ਨੇ ਸਾਡਾ ਅਲਝੇਵਾਂ ਬਹੁਤ ਪੂਰਾ, ਪੁਲਿਸ ਵੀ ਨਹੀਂ ਪਰਵਾਹ ਕਰਦੀ ਸਾਡੀ ਜਮੇ। ਇਹਨਾਂ ਇਹ ਪੈਸੇ ਦੇ ਦਿੰਦੇ ਪੁਲਿਸ ਨੂੰ, ਪੁਲਿਸ ਉਹਨਾਂ ਇਹਨਾਂ ਦੀ ਓ ਬਣ ਜਾਂਦੀ ਆ। ਹਾਂ।
ਨਹੀਂ, ਜੇ ਉਹ ਕਹਿਣਗੇ ਵੀ ਅਸੀਂ ਵੀ ਤਾਂ ਨਾਗਰਿਕ ਆ ਇਸ ਦੇਸ਼ ਦੇ ਯਾਰ, ਸਾਨੂੰ ਤੁਸੀਂ ਕਾਹਨੂੰ ਡੱਕਦੇ ਹੋ ਇਦਾਂ?
ਨਹੀਂ ਯਾਰ,
ਤੁਹਾਡਾ ਉਹਨਾਂ ਨੂੰ ਆਪਣੀ ਜ਼ਮੀਨਾਂ ਦੇ ਨੁਕਸਾਨ ਕਰਕੇ ਤੁਸੀਂ ਕਹਿੰਦੇ ਹੋ ਜਾਂ ਕੋਈ ਹੋਰ ਉਹਨਾਂ ਨੂੰ ਹੋਰ ਕੋਈ ਮਨਾਹੀ ਤਾਂ ਨਹੀਂ?
ਹਾਂ ਹਾਂ, ਨੁਕਸਾਨ ਨਾ ਨਾ ਨੁਕਸਾਨ ਕਰਕੇ। ਨਾ ਨਾ, ਹੋਰ ਕੋਈ ਸਾਡਾ ਜ਼ਿਆਦਾ ਨੁਕਸਾਨ ਤਾਂ ਸਾਡਾ ਡੰਗਰ ਕਰਦੇ ਉਹਨਾਂ ਦੇ। ਡ- ਨਹੀਂ ਹੁੰਦਾ ਨਹੀਂ, ਚਮਕੌਰ ਹੋਈ ਨਹੀਂ ਹੈਗਾ, ਚਾਰ ਵਾਰ ਜਾਏ ਪਏ।
ਹੁਣ ਇਹ ਬਹਿ ਕੇ ਮਸਲਾ ਹੱਲ ਨਹੀਂ ਹੁੰਦਾ ਜੀ। ਤੁਸੀਂ ਕਹਿੰਦੇ ਪ੍ਰਸ਼ਾਸਨ ਵਿੱਚ ਪੈ ਕੇ ਸਾਡਾ ਮਸਲਾ ਹੱਲ ਕਰੇ।
ਹਾਂ ਹਾਂ, ਬਸ ਬਸ ਆਹ ਗੱਲ ਹੈ। ਹਾਂ।
ਬਾਕੀ ਹੁਣ ਸਾਂਝ ਤਾਂ ਹੁਣ ਭਾਈਚਾਰੇ ਗੁੱਜਰ ਗੱਲ ਹੁੰਦੀ ਉਹ ਆ। ਬਾਕੀ ਜੇਕਰ ਅਸੀਂ ਵੀ ਹੁਣ ਸਾਂਝ ਵਿੱਚ ਆ ਉਹਨਾਂ ਦੇ, ਅਸੀਂ ਵੀ ਆਪਣੇ ਡੰਗਰਾਂ ਨੂੰ ਹਰ ਟਾਈਮ ਆਪਣੇ ਕੋਲ ਰੱਖ ਕੇ ਕੱਖ ਵੱਢ ਕੇ ਪਾਉਂਦੇ ਆ। ਥੋੜੇ ਰੱਖ ਲੈਣ, ਘੱਟ ਕਰ ਲੈਣ, ਕਾਬੂ ਕਰ ਲੈਣ, ਆਪਣੇ ਅੰਦਰ ਰੱਖ ਲੈਣ ਬਾੜੇ ਤੇ। ਕਿਉਂ ਖੋਲ ਕੇ ਕਾਹਤੇ ਘੁਮਾਉਂਦੇ ਲੋਕਾਂ ਦੀਆਂ ਫਸਲਾਂ ਵਿੱਚ? ਸਾਨੂੰ ਤਾਂ ਬਹੁਤ ਸਾਰਿਆਂ ਨੂੰ ਰਾਖੀ ਕਰਨ ਲਾਇਆ ਹੋਇਆ, ਸਾਰੇ ਪਿੰਡ ਨੂੰ ਰਾਖੀ ਕਰਿਆ ਹੋਇਆ। ਜਿੱਕਣ ਚੌਕੀਦਾਰ ਹੀ ਸਮਝ ਲਓ ਜੀ, ਅਸੀਂ ਇੱਕ ਕਿਸਮ ਦੇ ਉਹਨਾਂ ਦੇ ਚੌਕੀਦਾਰ ਹੋ ਗਏ ਜੀ।
ਇਹ ਕਿ ਜੇ ਆਪਾਂ ਇਹ ਗੱਲ ਕਹੀਏ ਵੀ ਐਡੀਆਂ ਕੁ ਗੱਲਾਂ ਵੱਡੀਆਂ ਨਹੀਂ ਬਣਾਉਣੀ ਚਾਹੀਦੀਆਂ, ਵੀ ਕਿਸਾਨ ਦਾ ਤਾਂ ਦਿਲ ਬਹੁਤ ਵੱਡਾ ਹੁੰਦਾ, ਵੀ ਮਾੜਾ ਮੋਟਾ ਨੁਕਸਾਨ ਤਾਂ ਕਿਸਾਨ ਵੈਸੇ ਹੀ ਝੱਲ ਜਾਂਦਾ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਇਹ ਛੋਟੀ ਗੱਲ ਇੰਨੀ ਵੱਡੀ ਕਾਹਤੇ ਹੋ ਗਈ ਸਰਦਾਰ ਸਾਹਿਬ?
ਨਹੀਂ, ਛੋਟੀ ਗੱਲ ਨਹੀਂ ਹੈਗੀ। ਦੇਖੋ, ਜੇ ਸਾਰਾ ਪਿੰਡ ਪਰੇਸ਼ਾਨ ਹੈ, ਦੇਖੋ ਲੰਬੜਦਾਰ, ਸਰਪੰਚ, ਪੰਜ ਸੱਤ ਲੰਬੜਦਾਰਾਂ ਨਾਲ ਮੋਹਰ ਲਾਈ ਵੀ ਆ, ਸਾਰੇ ਪਿੰਡ ਨਾਲ ਸਾਈਨ ਕਰੇ ਆ। ਜੇ ਦੁਖੀ ਹੈ ਪਿੰਡ ਤਾਂ ਹੀ ਸਾਈਨ ਕਰ ਰਿਹਾ ਨਾ। ਦੇਖੋ, ਸੜਕ ਦੇ ਨਾਲ ਨਾਲ ਜੇ ਆਪਾਂ ਰੁੱਖ ਲਾਉਂਦੇ ਆ, ਮਗਰ ਮਗਰ ਉਹਨਾਂ ਨੇ ਮਸ਼ੀਨਾਂ ਰਹੀਆਂ, ਗੈਲ ਦੀ ਗੱਲ ਸਾਫ਼। ਦੇਖੋ, ਅਸੀਂ ਉਹਦੇ ਲਈ ਰੁੱਖ ਥੋੜੀ ਲਾ ਰਹੇ ਆ ਵੀ ਗੈਲ ਦੀ ਗੱਲ ਉਹਨਾਂ ਨੇ ਮਸ਼ੀਨ ਆਊਗੀ ਸਾਫ਼ ਕਰ ਦਊਗੀ। ਉਹਨਾਂ ਨੂੰ ਵੀ ਦੇਖੋ ਹਰ ਇੱਕ ਗਰੀ- ਮੱਝਾਂ ਮਸ਼ੀਨਾਂ ਹੀ ਆ ਜੀ ਉਹਨਾਂ ਦੀਆਂ, ਮਗਰ ਮਗਰ ਗੁੱਜਰਾਂ ਨੇ ਮਸ਼ੀਨਾਂ ਆ ਰਹੀਆਂ, ਮੂਹਰੇ ਮੂਹਰੇ ਜੀ ਅ, ਲੋਕ ਰ- ਰੁੱਖ ਲਾ ਰਹੇ ਆ, ਮਗਰ ਮਗਰ ਮਸ਼ੀਨਾਂ ਆ ਰਹੀਆਂ, ਕੱਟ ਰਹੀਆਂ ਨਾਲ ਦੀ ਨਾਲ।
ਮਸ਼ੀਨਾਂ ਕੀ ਮਤਲਬ ਮੱਝਾਂ ਦੀ ਗੱਲ ਕਰਦੇ ਹੋ?
ਦੇਖ, ਇਹ ਗੱਲ ਥੋੜੀ ਆ ਵੀ ਅਸੀਂ ਰੁੱਖ ਮੁ- ਅ, ਗੁੱਜਰਾਂ ਦੀ ਮੱਝਾਂ ਲਈ ਕੱਟਣ ਵਾਸਤੇ ਲਾ ਰਹੇ ਹਾਂ। ਰੁੱਖ ਤਾਂ ਅਸੀਂ ਵਾਤਾਵਰਨ ਸਾਫ਼ ਕਰਨ ਲਈ ਲਾ ਰਹੇ ਹਾਂ। ਉਧਰ ਗੈਲ ਦੀ ਗੱਲ ਕਟਾਈ ਹੋ ਰਹੀ ਹੈ। ਦੇਖੋ, ਗੱਲ ਐਦਾਂ ਹੈ, ਗਰੀਬ ਬੰਦੇ ਨੇ ਵੀ ਰੱਖੀ ਵੀ ਮੱਝ, ਉਹ ਘਰੇ ਆਪਣੇ ਕੱਖ ਪਾਉਂਦਾ। ਪ- ਅਸੀਂ ਵੀਹ ਅ, ਮੇਰੇ ਕੋਲ ਪੱਚੀ ਮੱਝਾਂ ਹੈ, ਮੈਂ ਘਰੇ ਰੱਖੀਆਂ ਵੀ ਆ, ਘਰੇ ਕੱਖ ਪਾਉਂਦੇ ਹਾਂ ਅਸੀਂ। ਐਂ ਥੋੜੀ ਤੁਸੀਂ ਬੰਨ ਕੇ ਰੱਖੋ ਉਹਨਾਂ ਨੂੰ। ਜੱਟ ਜ਼ਿਮੀਂਦਾਰਾਂ ਦੀ ਫਸਲਾਂ ਥੋੜੀ ਨੁਕਸਾਨ ਕਰਨੀਆਂ, ਅਸੀਂ ਦਰਖਤ ਥੋੜੀ ਖਰਾਬ ਕਰਨ ਆਉਣੇ ਆ ਤੁਹਾਤੇ। ਉਹਨੂੰ ਪ- ਪ੍ਰਸ਼ਾਸਨ ਨੂੰ ਅਸੀਂ ਇਹੀ ਚੇਤਾਵਨੀ ਦੇਣ ਆਏ ਹਾਂ ਵੀ ਨਹੀਂ ਇਹਨਾਂ ਨੂੰ ਆਪਣਾ ਨੱਥ ਪਾਓ ਜੀ।
ਨਹੀਂ ਤਾਂ ਅਸੀਂ ਕੋਈ ਪ੍ਰਸ਼ਾਸਨ ਆਪਣੇ ਜਥੇਬੰਦੀ ਵੱਲੋਂ ਵੱਡਾ ਕਾ ਕਰ ਸੰਘਰਸ਼ ਵਿੱਢਿਆ ਜਾਊਗਾ।
ਜਿਹੜੇ ਇੰਨੇ ਬੰਦਿਆਂ ਨੇ ਸਾਈਨ ਕਰਤੇ, ਬਹਿ ਕੇ ਸਮਝਾ ਨਹੀਂ ਸਕੇ ਉਹਨਾਂ ਨੂੰ ਚਾਰ ਬੰਦਿਆਂ ਨੂੰ?
ਦੇਖੋ, ਕਈ ਵਾਰਾਂ ਫੈਸਲਾ ਹੋ ਲਿਆ ਜੀ, ਕਈ ਵਾਰਾਂ ਇਕੱਠ ਹੋ ਲਿਆ, ਨਹੀਂ ਸਮਝਦੇ। ਅੱਜ ਮਾਫੀ ਮੰਗ ਲਿਆ, ਦੂਏ ਦਿਨ ਫੇਰ ਜਾ ਖੇਤ ਸੜਕ ਦੇ ਉੱਪਰ। ਅੱਜ ਮਾਫੀ ਮੰਗ ਲਈ, ਦੂਏ ਦਿਨ ਫੇਰ ਸੜਕ ਦੇ ਉੱਤੇ। ਕਿਆ ਸਮਝਾਉਂਗੇ ਜੀ ਉਹਨਾਂ ਨੂੰ ਅਸੀਂ? ਬਾਰ-ਬਾਰ ਥੋੜ੍ਹੀ ਸਮਝਾਉਂਦੇ ਆ। ਬੰਦਿਆਂ ਦੇ ਸਮਝਣਾ ਇੱਕ ਵਾਰ ਹੀ ਹੁੰਦਾ ਬਹੁਤ, ਜਾਂ ਇੱਕ ਵਾਰ ਕਹਿ ਤਾ ਜਿਹੜਾ ਬੰਦਾ ਸਮਝ ਜਾਂਦਾ, ਬਾਰ-ਬਾਰ ਥੋੜ੍ਹੀ ਉਹੀ ਇੱਕੋ ਕੰਮ। ਤੇ ਅੱਜ ਫੈਸਲਾ ਹੋ ਗਿਆ, ਥਾਣੇ ਗਏ, ਫੈਸਲਾ ਹੋ ਗਿਆ, ਫੇਰ ਦੂਏ ਦਿਨ ਫੇਰ ਸੜਕ 'ਤੇ ਮੱਝਾਂ।
ਤੁਸੀਂ ਪੱਕਾ ਹੱਲ ਚਾਹੁੰਦੇ ਹੋ
ਅਸੀਂ ਤਾਂ ਪੱਕਾ ਹੱਲ ਚਾਹੁੰਦੇ ਹਾਂ ਜੀ ਇਹਦਾ।
ਵੀ ਆਪਣਾ ਆਪਣਾ ਬੀਜੋ ਤੇ ਆਪਣੀ ਮੱਝਾਂ ਨੂੰ ਪਾਓ, ਡੰਗਰ ਰੱਖੋ।
ਹਾਂ, ਆਪਣਾ ਡੰਗਰ ਰੱਖਣੇ, ਆਪਣੇ ਮੱਝਾਂ ਨੂੰ ਬੰਨੋ, ਕੀਲਿਆਂ ਦੇ ਬੰਨ੍ਹ ਕੇ ਕੱਖ ਪਾਓ, ਸਾਨੂੰ ਕੋਈ ਦੁੱਖ ਨਹੀਂ ਹੈਗਾ। ਜਿੱਕਣ ਮਰਜ਼ੀ ਰੱਖਣ, ਸਾਡੇ ਕਹਿੰਦੀ ਦਸ ਹਜ਼ਾਰ ਮੱਝ ਰੱਖਣ, ਸਾਨੂੰ ਕਿਆ ਪ੍ਰੋਬਲਮ ਆ? ਜਿਹੜਾ ਬੰਦਾ ਕੱਖ ਪਾਊਗਾ ਉਹਨਾਂ ਆਪਣੇ ਸਿਰ 'ਤੇ ਪਾਉਣੇ ਆ ਨਾ, ਸਾਨੂੰ ਕਿਆ ਪ੍ਰੋਬਲਮ ਆ? ਉਹਨਾਂ ਆਪਣਾ ਧਾਰ ਚੋਣੀ ਆ, ਜੇ ਉਹਨਾਂ 'ਚ ਹੋਊਗੀ ਜਾਨ ਤਾਂ ਹੀ ਧਾਰ ਚੋਊਂਗੇ, ਸਾਨੂੰ ਕਿਆ ਪ੍ਰੋਬਲਮ ਆ? ਜੇ ਸਾਡੇ ਕਹਿੰਦੇ ਪੰਜਾਹ ਹਜ਼ਾਰ ਮੱਝ ਰੱਖ ਲੈਣਾ, ਸਾਨੂੰ ਕੋਈ ਪ੍ਰੋਬਲਮ ਨਹੀਂ, ਬੰਨ੍ਹ ਕੇ ਰੱਖਣਾ ਆਪਣੀਆਂ ਮੱਝਾਂ। ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਉਹਦੇ ਬਾਰੇ ਗੌਰ ਕਰਨ, ਇਹ ਡੀ ਸੀ ਸਾਹਿਬ ਨੂੰ ਬੇਨਤੀ ਹੈ ਇਹਦੇ ਬਾਰੇ ਗੌਰ ਕਰਨ, ਨਹੀਂ ਤਾਂ ਜਥੇਬੰਦੀ ਵੱਲੋਂ ਬੜਾ ਬੜਾ ਮਿੱਢ ਵੱਢਿਆ ਜਾਊਗਾ ਜੀ। ਇਹ ਚੇਤਾਵਨੀ ਹੈ ਜੀ।
ਬਿਲਕੁਲ, ਇਹ ਮਸਲਾ ਜਿੱਥੇ ਹੈ ਤਾਂ ਆਪਣੇ ਆਪ ਦੇ ਵਿੱਚ ਕੁਝ ਵੀ ਨਹੀਂ, ਪਰ ਬਣਿਆ ਬਹੁਤ ਕੁਝ ਹੋਇਆ। ਸੋ ਇਹਨਾਂ ਲੋਕਾਂ ਨੂੰ ਪ੍ਰਸ਼ਾਸਨ ਤੱਕ ਪਹੁੰਚ ਕਰਨੀ ਪਈ ਹੈ ਕਿ ਇਹ ਮਸਲਾ ਕੋਈ ਕਮਿਊਨਿਟੀਆਂ ਦੇ ਵਿੱਚ ਆਪਸ ਵਿੱਚ ਕੋਈ ਅਜਿਹਾ ਪੁਆੜਾ ਖੜਾ ਨਾ ਕਰ ਦੇਵੇ, ਇਹਨੂੰ ਪਹਿਲਾਂ ਹੀ ਹੱਲ ਕਰ ਦੇਣਾ ਚਾਹੀਦਾ। ਸੋ ਇਹਨਾਂ ਦਾ ਕਹਿਣਾ ਕਿ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਆ ਚੁੱਕੇ ਹਾਂ। ਸੋ ਇਹਨਾਂ ਦੀ ਉਮੀਦ ਵੀ ਇਹ ਹੈ ਕਿ ਹੁਣ ਪ੍ਰਸ਼ਾਸਨ ਵਿੱਚ ਪੈ ਕੇ ਸਾਡਾ ਇਹ ਮਸਲਾ ਹੱਲ ਕਰਾਵੇ। ਸਾਡੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਤੇ ਸਾਨੂੰ ਆਪਣੇ ਹੀ ਨਗਰ ਦੇ ਵਿੱਚ ਆਪਣੀਆਂ ਫਸਲਾਂ ਦੇ ਚੌਂਕੀਦਾਰ ਬਣ ਕੇ ਘੁੰਮਣਾ ਪੈਂਦਾ। ਸੋ ਉਮੀਦ ਹੈ ਕਿ ਪ੍ਰਸ਼ਾਸਨ ਇਸ ਮਸਲੇ ਨੂੰ ਜਲਦੀ ਹੱਲ ਕਰੇਗਾ ਤੇ ਦੋਵੇਂ ਭਾਈਚਾਰੇ ਜਿਹੜੇ ਹੈਗੇ ਆ ਅਮਨੋ ਅਮਾਨ ਦੇ ਨਾਲ ਆਪਣੇ ਆਪਣੇ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਉਹ ਰਹਿ ਸਕਣਗੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.